ਸ੍ਰੀ ਅਕਾਲ ਜੀ, ਮੈਂ ਰਜਿੰਦਰ ਸਿੰਘ, ਬੇਸੁਰ ਆਵਾਜ਼ ਦਾ ਮਾਲਿਕ। Who are you? ਅੰਗਰੇਜ਼ੀ ਚ ਠੀਕ ਠਾਕ ਹੋ? ਵਧੀਆ। ਮੈਂ ਗਾਣਾ ਸੁਣਾਉਣ ਜਾ ਰਿਹਾ ਇੱਕ ਜੀ, ਪਲੀਜ਼ ਗੁੱਤ Song। ਅੱਜ ਖੇਤ ਨਰਮਾ ਗੁੱਡਦੇ ਸੀ, ਮੈਂ ਕਿਹਾ ਚੱਲ ਇੱਕ ਗਾਣਾ ਵੀ ਗਾ ਲਈਏ ਇੱਥੇ ਬੈਠੇ ਟਾਹਲੀ ਥੱਲੇ। ਹੋ ਤੇਰੀ ਸੱਪਾਂ ਨੂੰ ਸਿਖਾਉਂਦੀ ਗੁੱਤ ਡੰਗ ਮਾਰਨੇ, ਬਿੱਲੋ ਹੁਣ ਕਿਉਂ ਲੁਕੋਈ ਫਿਰਦੀ? ਹੋ ਜਿਹੜੀ ਨਾਗਾਂ ਨੂੰ, ਹੋ ਜਿਹੜੀ ਨਾਗਾਂ ਨੂੰ, ਹੋ ਜਿਹੜੀ ਨਾਗਾਂ ਨੂੰ ਸਿਖਾਉਂਦੀ ਗੁੱਤ ਡੰਗ ਮਾਰਨੇ, ਬਿੱਲੋ ਹੁਣ ਕਿਉਂ ਲੁਕੋਈ ਫਿਰਦੀ? ਪਿੰਡ ਵਿੱਚ ਤੇਰੇ ਹਾਹਾਕਾਰ ਮੱਚ ਗਈ, ਗੋਹਾ ਸਿੱਟਦੀ ਉਹ ਸਾਨੂੰ ਬੁੜੀ ਦੱਸ ਗਈ, ਬੁੜੀ ਦੱਸ ਗਈ। ਸੁਣਿਆ ਮੈਂ ਵਾਰ ਵਿੱਚ ਨੀ ਤੂੰ ਨਿੰਬੂ ਟੰਗਿਆ, ਧਾਗੇ 'ਚ ਫਸਾ ਕੇ ਮਿਰਚਾਂ ਤੂੰ ਨਿੰਮ ਬੰਨ੍ਹਿਆ, ਨਿੰਮ ਬੰਨ੍ਹਿਆ। ਡਰਪੋਕ ਹੋ ਕੇ, ਡਰਪੋਕ ਹੋ ਕੇ ਵਾਲਾਂ ਵਿੱਚ ਜਿੰਦੇ ਨੂੰ ਖਬੋਈ ਫਿਰਦੀ। ਉਹ ਤੇਰੀ ਨਾਗਾਂ ਨੂੰ ਸਿਖਾਉਂਦੀ ਗੁੱਤ ਡੰਗ ਮਾਰਨੇ, ਨੀ ਬਿੱਲੋ ਹੁਣ ਕਿਉਂ ਲੁਕੋਈ ਫਿਰਦੀ? ਦੱਸ ਹੁਣ ਕਿਉਂ ਲੁਕੋਈ ਫਿਰਦੀ? ਹੱਥ ਵਿੱਚ ਫੜ ਕੇ ਤੂੰ ਨਾਲ ਰੱਖੇ ਨਿੰਮ ਨੀ, ਕਹਿੰਦੀ ਲਵੇ ਕੋਈ ਨੇੜੇ ਲੱਗਦਾ ਨੀ ਭੂਤ ਜਿੰਨ ਨੀ, ਭੂਤ ਜਿੰਨ ਨੀ। ਉਹ ਪੜ੍ਹ ਲਿਖ ਕੇ ਤੂੰ, ਪੜ੍ਹ ਲਿਖ ਕੇ ਤੂੰ ਆਪਣੇ ਦਿਮਾਗ ਨੂੰ ਕਿਉਂ ਅੰਧ ਵਿਸ਼ਵਾਸਾਂ 'ਚ ਡਬੋਈ ਫਿਰਦੀ, ਡਬੋਈ ਫਿਰਦੀ? ਹੋ ਜਿਹੜੀ ਸੱਪਾਂ ਨੂੰ, ਤੇਰੀ ਸੱਪਾਂ ਨੂੰ ਸਿਖਾਉਂਦੀ ਗੁੱਤ ਡੰਗ ਮਾਰਨੇ, ਹੁਣ ਕਿਉਂ ਲੁਕੋਈ ਫਿਰਦੀ? ਨੀ ਦੱਸ ਹੁਣ ਕਿਉਂ ਲੁਕੋਈ ਫਿਰਦੀ? ਤੇਰੀ ਸੱਪਾਂ ਨੂੰ ਸਿਖਾਉਂਦੀ ਗੁੱਤ ਡੰਗ ਮਾਰਨੇ, ਹੁਣ ਕਿਉਂ ਲੁਕੋਈ ਫਿਰਦੀ? Thank you ਜੀ, ਮਿਹਰਬਾਨੀ। ਪਲੀਜ਼ ਜੇ ਵਧੀਆ ਲੱਗਿਆ ਤਾਂ ਅੱਗੇ ਭੇਜ ਦਿਓ। Thank you, ਬਹੁਤ ਬਹੁਤ ਸ਼ੁਕਰੀਆ।